ਹਮੇਸ਼ਾ ਹੀ ਮੈਂ ਸਮਝਦਾ ਹਾਂ ਵੀ ਲੋਕਾਂ ਦੀ ਭਲਾਈ ਵਾਸਤੇ, ਸਮਾਜ ਸੇਵਾ ਲਈ ਅੱਗੇ ਹੋ ਕੇ ਸਰਬੱਤ ਦਾ ਭਲਾ ਟਰੱਸਟ ਜਿਹੜਾ ਓਬਰਾਏ ਸਾਹਿਬ ਦਾ, ਉਹ ਹਮੇਸ਼ਾ ਹੀ ਸਾਨੂੰ ਨਜ਼ਰ ਆਉਂਦਾ ਹੈ, ਐਸੇ ਲੋੜਾਂ ਸਮੇਂ, ਐਸੀਆਂ ਜ਼ਰੂਰਤਾਂ ਸਮੇਂ। ਸੋ ਅੱਜ ਵੀ ਜਦੋਂ ਬੇਨਤੀ ਕੀਤੀ ਇਲਾਕੇ ਵੱਲੋਂ ਸਾਰਿਆਂ ਨੇ ਵੀ ਇਸ ਇਲਾਕੇ ਦੇ ਵਿੱਚ ਬੜੀ ਵੱਡੀ ਕੁਦਰਤੀ ਆਫਤ ਦੇ ਨਾਲ ਸਨੌਰ ਦੇ ਜਿਹੜੇ ਪਿੰਡ ਨੇ ਉਹ ਜੂਝ ਰਹੇ ਨੇ, ਤੇ ਉਹਨਾਂ ਨੇ ਬੜੇ ਖਿੜੇ ਮੱਥੇ, ਮੈਂ ਸਮਝਦਾ ਵੀ ਅੱਜ ਜਲਾਹ ਖੇੜੀ ਵਿਖੇ ਪਸ਼ੂਆਂ ਦਾ ਚਾਰਾ, ਤੇ ਚਾਰਾ ਵੀ ਬੜੇ ਮਤਲਬ ਬੜੀ ਰੀਝ ਨਾਲ, ਬੜੇ ਸ਼ਿੱਦਤ ਨਾਲ, ਬੜੀ ਰੂਹ ਨਾਲ ਤਿਆਰ ਕੀਤਾ ਹੈ। ਉਹਦੇ ਵਿੱਚ ਫੀਡ ਵੀ ਆ, ਚਾਰਾ ਵੀ ਆ, ਸਾਰਾ ਮਿਕਸ ਕਰਕੇ 101 ਕੁਇੰਟਲ 5 ਕਿਲੋ ਦਾ ਇੱਕ ਪੈਕ ਬਣਾ ਕੇ, ਮਤਲਬ ਸਮੁੱਚੇ ਪਿੰਡ ਨੂੰ, ਕੋਈ ਘਰ ਨਹੀਂ ਛੱਡਿਆ ਹੈਗਾ, ਹਰ ਪਿੰਡ ਨੂੰ ਜਿਹੜਾ ਹੈਗਾ ਦੇਣ ਦਾ ਇਹਨਾਂ ਨੇ ਅੱਜ ਉਪਰਾਲਾ ਕੀਤਾ। ਮੈਂ ਧੰਨਵਾਦ ਕਰਦਾ ਉਹਨਾਂ ਵੱਲੋਂ, ਸਰਦਾਰ ਜੱਸਾ ਸਿੰਘ ਜੀ ਹੁਣੀ, ਉਹਨਾਂ ਦੀ ਸਮੁੱਚੀ ਟੀਮ ਇੱਥੇ ਪਹੁੰਚੀ ਆ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਸਮੁੱਚੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ। ਤੇ ਜੋ ਵਿਸ਼ਵਾਸ ਇਹਨਾਂ ਨੇ ਦਿਵਾਇਆ ਵੀ ਜੋ ਹੋਰ ਵੀ ਜ਼ਰੂਰਤ ਹੋਊਗੀ ਉਹਦੇ ਲਈ ਇਹ ਤਤਪਰ ਰਹਿਣਗੇ। ਮੈਂ ਸਮਝਦਾ ਵੀ ਐਸੀਆਂ ਸੰਸਥਾਵਾਂ ਅੱਗੇ ਸਾਡਾ ਸਿਰ ਵੀ ਝੁਕਦਾ, ਤੇ ਨਾਲ ਦੀ ਨਾਲ ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿੱਥੇ ਸੰਸਥਾਵਾਂ ਮਤਲਬ ਆਪਣੀ ਸਮਰੱਥਾ ਤੋਂ ਵੀ ਵੱਧ ਐਸੇ ਸਮੇਂ ਦੇ ਉੱਤੇ, ਐਸੀ ਆਫਤ ਦੇ ਸਮੇਂ ਲੋਕਾਂ ਨਾਲ ਖੜੀਆਂ, ਉੱਥੇ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਭਾਵੇਂ ਪਹਿਲੇ ਸਮੇਂ ਦੇ ਵਿੱਚ ਜੋ ਅਣਗਹਿਲੀਆਂ ਹੋਈਆਂ, ਮੈਂ ਹਜੇ ਉਹਨਾਂ ਦੀ ਚਰਚਾ ਨਹੀਂ ਕਰਨਾ ਚਾਹੁੰਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜ਼ਿੰਮੇਵਾਰੀਆਂ ਨੇ ਵੀ ਲੋਕਾਂ ਨੂੰ ਜਿਹੜਾ ਮੁਆਵਜ਼ਾ ਹੈ, ਉਹ ਜ਼ਰੂਰ ਉਹਦਾ ਉਪਰਾਲਾ ਕੀਤਾ ਜਾਵੇ। ਪ੍ਰਧਾਨ ਮੰਤਰੀ ਜੀ ਅੱਜ ਆ ਰਹੇ ਨੇ, ਕੁਦਰਤੀ ਆਫਤਾਂ ਦਾ ਕੋਈ ਰਾਹਤ ਪੈਕੇਜ ਆ, ਪੰਜਾਬ ਆਸ ਕਰ ਰਿਹਾ ਵੀ ਪੰਜਾਬ ਨੇ ਹਮੇਸ਼ਾ ਇਸ ਮੁਲਕ ਦੀ ਬਾਂਹ ਫੜੀ, ਭਾਵੇਂ ਅੰਨ ਭੰਡਾਰ ਦੇ ਵਿੱਚ, ਭਾਵੇਂ ਸਰਹੱਦਾਂ ਦੀ ਰਾਖੀ ਦੇ ਵਿੱਚ। ਸੋ ਅੱਜ ਆਸ ਕਰ ਰਿਹਾ ਵੀ ਇਹ ਮੁਲਕ ਦੀਆਂ ਸਰਕਾਰਾਂ ਵੀ ਪੰਜਾਬ ਦੀ ਬਾਂਹ ਫੜਨਗੀਆਂ। ਮੈਂ ਇੱਕ ਵਾਰੀ ਫੇਰ ਸਰਬੱਤ ਦਾ ਭਲਾ ਟਰੱਸਟ ਦੀ ਸਮੁੱਚੀ ਟੀਮ ਦਾ, ਓਬਰਾਏ ਸਾਹਿਬ ਦਾ, ਉਹਨਾਂ ਦੇ ਸਮੁੱਚੇ ਸਾਥੀਆਂ ਦਾ, ਸਰਦਾਰ ਜੱਸਾ ਸਿੰਘ ਜੀ ਇੱਥੇ ਪਹੁੰਚੇ ਨੇ, ਸਾਰੇ ਟੀਮ ਦਾ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਦਾ ਦੋਵੇਂ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ।
ਵੇਖੋ, ਕੁਦਰਤੀ ਆਫਤ ਹੈ ਸਾਰੇ ਪੰਜਾਬ 'ਚ। ਮੇਰਾ ਖਿਆਲ 70-72 ਸਾਲ ਦੀ ਸਾਡੀ ਉਮਰ ਹੋ ਗਈ, ਇੰਨਾ ਵੱਡਾ ਸੰਤਾਪ ਪੰਜਾਬ ਨੇ ਕਦੇ ਨਹੀਂ ਭੋਗਿਆ। ਹੜ੍ਹ 88 ਚ ਵੀ ਆਏ ਸੀ, ਹੜ੍ਹ 93 ਚ ਵੀ ਆਏ ਸੀ, ਪਰ ਜਿੰਨਾ ਐਤਕੀ ਨੁਕਸਾਨ ਹੜ੍ਹਾਂ ਨੇ ਕੀਤਾ ਪੰਜਾਬ 'ਚ, ਕਦੀ ਵੀ ਨਹੀਂ ਹੋਇਆ। ਸੋ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਹਰ ਵਕਤ ਇਹੋ ਜਿਹੀਆਂ ਆਫਤਾਂ ਵੇਲੇ ਅੱਗੇ ਲੱਗ ਕੇ ਕੰਮ ਕਰਨ ਦੀ ਉਹਨਾਂ ਨੂੰ ਬਹੁਤ ਸ਼ਿੱਦਤ ਹੈ ਉਹਨਾਂ 'ਚ, ਹੌਸਲਾ ਉਹਨਾਂ 'ਚ, ਆਪਦੇ ਖਜ਼ਾਨੇ ਦੀ ਥੈਲੀ ਖੋਲ੍ਹ ਦਿੰਦੇ ਆ। ਇੱਕੋ ਇੱਕ ਬੰਦਾ ਹੈ ਸਾਰੇ ਵਰਲਡ 'ਚ, ਡਾਕਟਰ ਐਸਪੀ ਸਿੰਘ ਓਬਰਾਏ, ਜਿਹੜਾ ਆਪਦੀ ਆਮਦਨ ਦਾ 95% ਦਾਨ ਤੇ ਲਾਉਂਦਾ ਹੈ ਔਰ 1 ਰੁਪਈਆ ਵੀ ਕਿਤੋਂ ਦਾਨ 'ਚ ਲੈਂਦਾ ਨਹੀਂ। ਉਹ ਆਪਣੀ ਨੇਕ ਕਮਾਈ 'ਚੋਂ ਇਹ ਸਾਰਾ ਕੁਝ ਕਰ ਰਿਹਾ। ਸੋ ਜਿਵੇਂ ਅੰਮ੍ਰਿਤਸਰ, ਪਠਾਨਕੋਟ, ਅਜਨਾਲਾ, ਲੋਪੋਕੇ, ਆਪਣਾ ਗੁਰਦਾਸਪੁਰ, ਬਟਾਲਾ, ਡੇਰਾ ਬਾਬਾ ਨਾਨਕ, ਫਿਰ ਅੱਗੇ ਸੁਲਤਾਨਪੁਰ ਲੋਧੀ ਆ ਜਾਓ, ਤਰਨਤਾਰਨ, ਪੱਟੀ, ਮਖੂ, ਜੀਰਾ, ਫਿਰੋਜ਼ਪੁਰ ਦੇ ਸਾਰੇ ਪਿੰਡ, ਗੁਰੂ ਹਰ ਸਾਹਿਬ, ਫਾਜ਼ਿਲਕਾ ਤੱਕ ਜਿੰਨਾ ਏਰੀਆ ਹੈ ਉਹ 10 ਜ਼ਿਲ੍ਹਿਆਂ ਦਾ, ਉਹ ਵੀ ਸਾਰਾ ਅਸੀਂ ਕਵਰ ਕਰ ਰਹੇ ਹਾਂ। ਉੱਥੇ ਪਿਛਲੇ 15 ਦਿਨ ਤੋਂ ਅਸੀਂ ਇਹ ਚਾਰਾ ਭੇਜ ਰਹੇ ਹਾਂ ਲਗਾਤਾਰ, ਰਾਸ਼ਨ ਦੀਆਂ ਕਿੱਟਾਂ ਭੇਜ ਰਹੇ ਹਾਂ, ਮੱਛਰਦਾਨੀਆਂ ਭੇਜ ਰਹੇ ਹਾਂ, ਤਰਪਾਲਾਂ ਭੇਜ ਰਹੇ ਹਾਂ, ਸੈਨਟਰੀ ਪੈਡ ਭੇਜ ਰਹੇ ਹਾਂ, ਦਵਾਈਆਂ ਭੇਜ ਰਹੇ ਹਾਂ। ਜਿਹੜੀ ਵੀ ਚੀਜ਼ ਦੀ ਡਿਮਾਂਡ ਹੈ ਉੱਥੇ ਫਟਾਫਟ ਕੰਟੀਨਿਊ ਜਾਰੀ ਹੈ। ਤੋਂ ਕੱਲ ਇਸ ਇਲਾਕੇ ਦੇ ਨਿਵਾਸੀਆਂ ਨੇ ਚੰਦੂ ਮਾਜਰਾ ਸਾਹਿਬ ਦੀ ਰਾਹੀਂ ਓਬਰਾਏ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਏਰੀਏ 'ਚ ਵੀ ਬਹੁਤ ਪਿੰਡ ਡੁੱਬੇ ਨੇ, ਵੀ ਇਹਨਾਂ ਦੀ ਵੀ ਬਾਂਹ ਫੜੀ ਜਾਵੇ, ਤੇ ਨਾਲ ਹੀ ਉਹਨਾਂ ਨੇ ਬੇਨਤੀ ਮਨਜ਼ੂਰ ਕਰਦੇ ਹਾਂ ਪਿੰਡਾਂ ਦੀਆਂ ਲਿਸਟਾਂ ਬਣਾਈਆਂ। ਕੱਲ ਸਾਡੀ ਟੀਮ ਘਰ ਘਰ ਜਾ ਕੇ ਜਿਨ੍ਹਾਂ ਦੇ ਪਸ਼ੂਆਂ ਨੂੰ ਚਾਰਾ ਹੈ ਨਹੀਂ, ਉਹਨੂੰ ਪਰਚੀਆਂ ਦੇ ਗਈ ਸੀ। ਅੱਜ ਅਸੀਂ ਟਰਾਲੀ ਲੈ ਕੇ ਇਸ ਪਿੰਡ ਜਲਾਹ ਖਾੜੀ ਚ ਵੰਡਣ ਆਏ ਹੋਏ ਹਾਂ। ਹਰੇਕ ਘਰ ਨੂੰ ਅਸੀਂ 1 ਕੁਇੰਟਲ 5 ਕਿਲੋ ਦੀ ਪੰਡ ਦੇ ਰਹੇ ਹਾਂ, ਜਿਹਦੇ ਵਿੱਚ ਫੀਡ ਵੀ ਹੈ, ਮੱਕੀ ਵੀ ਹੈ। ਇਹ ਮੇਰਾ ਖਿਆਲ 5 ਕਿਲੋ ਇੱਕ ਪਸ਼ੂ ਨੂੰ ਵਾਧੂ ਹੈ ਤੂੜੀ ਚ ਲਾ ਕੇ ਦੇਣ ਵਾਸਤੇ। ਸੋ ਓਬਰਾਏ ਸਾਹਿਬ ਵੱਲੋਂ ਬੜੇ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਇਸ ਏਰੀਏ 'ਚ ਜਿੰਨੀ ਹੋਰ ਲੋਕਾਂ ਨੂੰ ਲੋੜ ਹੈ, ਉਹ ਵੀ ਓਬਰਾਏ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਇਹ ਕੰਟੀਨਿਊ ਕਰਦੇ ਰਹਿਣਗੇ। ਸੋ ਅੱਜ ਅਸੀਂ ਇੱਥੇ ਚੰਦੂ ਮਾਜਰਾ ਸਾਹਿਬ ਪਹੁੰਚੇ, ਸਾਡੇ ਸਾਬਕਾ ਐਮਐਲਏ ਸਾਹਿਬ ਤੇ ਇਹਨਾਂ ਦੀ ਟੀਮ ਆਈ ਹੋਈ ਹੈ। ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ ਹੈ। ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਟਰਸਟ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵੀ ਹੋਇਆ, ਪਰ ਅਸੀਂ ਫੇਰ ਵੀ ਧੰਨਵਾਦੀ ਹਾਂ ਜੋ ਸਾਡੇ ਚੰਦੂ ਮਾਜਰਾ ਸਾਹਿਬ, ਜੋ ਪ੍ਰੋਫੈਸਰ ਸਾਹਿਬ ਸਾਡੇ ਤੋਂ ਪਹਿਲਾਂ ਐਮਐਲਏ ਬਣੇ, ਉਸ ਤੋਂ ਬਾਅਦ ਸਾਡੇ ਹਰਿੰਦਰਪਾਲ ਸਿੰਘ ਜੀ ਜੋ ਅੱਜ ਸਾਬਕਾ ਐਮਐਲਏ, ਇਹਨਾਂ ਨੇ ਬੜਾ ਉਪਰਾਲਾ ਕਰਕੇ ਕਈ ਦਫਾ ਗੇੜੇ ਲਾ ਕੇ ਇਹਨਾਂ ਨੂੰ ਸਮੇਂ-ਸਮੇਂ ਸਿਰ ਅਸੀਂ ਇਹ ਦੱਸਿਆ ਕਿ ਜ਼ਿਆਦੀ ਮੁਸ਼ਕਲ ਸਾਨੂੰ ਜਿਹੜੀ ਆ ਸਭ ਤੋਂ ਵੱਡੀ ਚਾਰੇ ਦੀ ਆ, ਕਿ ਉਹ ਬੰਦਾ ਤਾਂ ਚਲੋ ਘਰੋਂ ਆਪਣਾ ਸਾਰ ਲੈਂਦਾ ਜਿਵੇਂ ਵੀ ਆ, ਡੰਗਰਾਂ ਦਾ ਬੜਾ ਔਖਾ। ਇਹਨਾਂ ਨੇ ਜੋ ਸਰਬੱਤ ਦਾ ਭਲਾ ਜੋ ਟਰਸਟ ਆ, ਐਫਸੀ ਓਬਰਾਏ ਸਿੰਘ, ਜੋ ਉਹਨਾਂ ਦੀ ਕਿਰਪਾ ਦੇ ਨਾਲ ਸਾਰਾ ਜਿੱਥੇ ਉਹ ਸੇਵਾ ਕਰ ਰਹੇ ਆ। ਔਰ ਬੜੀ ਅਸੀਂ ਜਦੋਂ ਦਿੱਲੀ ਹੁੰਦੇ ਸੀ, ਉੱਥੇ ਵੀ ਇਹਨਾਂ ਨੇ ਬੜੀ ਤਗੜੀ ਸੇਵਾ ਕੀਤੀ ਹੈ। ਹਰ ਵੇਲੇ ਕਿਸਾਨੀ ਦੀ ਔਰ ਦੱਬੇ ਕੁਚਲੇ ਲੋਕਾਂ ਦੀ ਨਗਰਾਂ ਵਿੱਚ ਇਹ ਸੇਵਾ ਕਰਦੇ ਆ। ਔਰ ਅਸੀਂ ਖਾਸ ਕਰਕੇ ਇਹਨਾਂ ਦਾ ਧੰਨਵਾਦੀ ਆ ਨਗਰ ਵੱਲੋਂ, ਜਿੱਥੇ ਇਹਨਾਂ ਨੇ ਆ ਕੇ ਔਖੇ ਸਮੇਂ ਸਭ ਤੋਂ ਜੋ ਅੱਜ ਜਿਹੜੇ ਜੀਵ ਬੇਜ਼ਬਾਨ ਜੀਵ ਆ, ਉਹਨਾਂ ਦੀ ਜੋ ਸੇਵਾ ਕੀਤੀ ਆ, ਮੈਂ ਕਹਿੰਦਾ ਇਹ ਸਭ ਤੋਂ ਵੱਡੀ ਸੇਵਾ। ਸੋ ਅਸੀਂ ਫੇਰ ਇਹਨਾਂ ਦਾ, ਐਸਪੀ ਓਬਰਾਏ ਸਿੰਘ ਦਾ ਔਰ ਜੋ ਸਰਬੱਤ ਦਾ ਭਲਾ ਟਰਸਟ, ਸਾਰੇ ਜਿੰਨੇ ਵੀ ਆਏ ਆ ਨਾਲ, ਹਾਂਜੀ, ਸੇਵਾ ਸੋਸਾਇਟੀ ਜਿੰਨੀ ਵੀ ਆਈ ਆ, ਚੰਦੂ ਮਾਜਰਾ ਸਾਹਿਬ ਦਾ, ਸਭ ਦਾ ਅਸੀਂ ਨਗਰ ਵੱਲੋਂ ਧੰਨਵਾਦ ਕਰਦੇ ਆ। ਸੋ ਬੜੀ ਚੰਗੀ ਗੱਲ ਆ, ਜੋ ਸੇਵਾ ਬੰਦਾ ਕਰਦਾ ਤੇ ਸੇਵਾ ਦਾ ਫਲ ਜ਼ਰੂਰ ਮਿਲਦਾ। ਸੋ ਮੈਂ ਇੰਨੀਆਂ